ਹਾਂਜੀ ਬਾਬੇ ਬਈ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਹੁਣ ਫੇਰ ਦੋ ਤਿੰਨ ਤਿੰਨ ਦਿਨਾਂ ਬਾਅਦ ਵਲੋਗ ਬਣਾਇਆ, ਪਤਾ ਨਹੀਂ ਚਾਰ, ਠੀਕ ਹੈ। ਤਾਂ ਸਕੂਲ ਦਾ ਬੜਾ ਪੰਗਾ ਜਾਂਦਾ ਨਾ, ਉਹਦੇ ਕਰਕੇ ਨਹੀਂ ਬਣਾਇਆ ਜਾਂਦਾ। ਸਕੂਲ ਤੋਂ ਆ ਕੇ ਥੱਕੇ ਹੁੰਦੇ ਆ, ਮਾੜੀ ਜਿਹੀ ਗਰਮੀ ਹੋ ਗਈ ਸੀ ਪਿਛਲੇ ਕੁ। ਅੱਜ ਪੂਰਾ ਦਿਨ ਠੰਡਾ ਆ, ਦੇਖੋ ਜੀ, ਠੀਕ ਹੈ, ਜਿਵੇਂ ਠੰਡਾ ਮੌਸਮ। ਛਤਰੀ ਆਪਣੀ ਲੱਗੀ ਰਹਿੰਦੀ ਹੈ, ਚਾਹੇ ਮੀਂਹ ਹੋਵੇ ਚਾਹੇ ਹਨੇਰੀ ਹੋਵੇ, ਇਹ ਨਹੀਂ ਡਿੱਗਦੀ ਪਤੰਦਰ, ਠੀਕ ਹੈ। ਤੇ ਦੇਖੋ ਆਪਣੀ ਜਾਨਵਰ ਚਾਹ ਚੂ ਪੀ ਕੇ ਨਹਾ ਨੂੰ ਕੇ ਉਹ ਨਹਾ ਕੇ ਆ ਗਿਆ, ਮੂੰਹ ਧੋ ਕੇ ਹੁਣ ਕਰਿਆ ਵਲੌਗ ਸਟਾਰਟ, ਠੀਕ ਹੈ। ਦੇਖੋ ਆਪਣੇ ਟਾਂਡਾ ਇਹ ਵੀ ਲੱਗ ਗਈ, ਉਹ ਦੇਖੋ ਪਰਚੀ ਕਰਨ ਪੋਟੇ ਚੋਂ ਤੇ ਮੂੰਹ ਲਵੋ ਝਾੜ ਪਾ ਰੱਖੀ ਇਹਨੇ ਜਮੀ। ਉਹ ਦੇਖੋ ਹੁਣ ਤਾਂ ਪਾਈ ਆ ਪੋਟ ਤਾਂ ਵਾਧੂ। ਦੇਖੋ ਪੋਟੇ ਹੀ ਸਾਰਾ ਐਂ ਲੱਗਦਾ ਜਿਵੇਂ ਵੀ ਆਇਆ ਹੋਇਆ। ਇਹਨੇ ਬਸ ਕੱਲੀ ਬਾਬੇ ਉਹ ਚ ਪਾਈ ਆ ਝਾੜ, ਪਰ ਆਏ ਚ ਇਹਨੇ ਉੱਥੋਂ ਪਾ ਰੱਖੀ ਆ ਬਸ ਇੱਕ, ਠੀਕ ਹੈ। ਤੇ ਡੱਬੀ ਜਮਾ ਠੀਕ ਹੈ ਡੱਬੀ ਤਾਂ, ਇਹ ਉੱਡਣ ਉੱਡਣਾ ਭਾਲਦੀ ਆ। ਚਾਰੇ ਕਬੂਤਰੀਆਂ ਆਪਣੀਆਂ ਓਕੇ ਨੀ ਜੀ, ਠੀਕ ਆ ਬਾਬੇ। ਤੇ ਅੱਜ ਦੇਖਦੇ ਆ ਕੋਈ ਬਣਾਉਣੇ ਆ ਘੈਂਟ ਜੀ ਵੀਡੀਓ ਜੀ। ਤੇ ਹਾਂ ਸੱਚ, ਮੈਂ ਹੁਣੀ ਕਲਿੱਪ ਐਡ ਕਰ ਦਿੰਦਾ ਬਈ ਇਹਦੇ ਵਿੱਚ, ਜਾਂ ਜੇ ਕਿਸੇ ਨੂੰ ਛਤਰੀਆਂ ਪਿੰਜਰੇ ਮਤਲਬ ਵਾਲੇ ਤਿਆਰ ਬਣਾ, ਇੱਕ ਪਿੰ ਦੋ ਦੋ ਤਿੰਨ ਪਿੰਜਰੇ ਬਣਾ ਕੇ ਰੱਖ ਲਏ ਹਨਾ, ਤਿੰਨ ਚਾਰ ਛਤਰੀਆਂ, ਪੰਜ ਬਣਾਤੀਆਂ ਛਤਰੀਆਂ, ਠੀਕ ਆ। ਉਹ ਬੰਟੀ ਕੇ ਉਹ ਲੱਗ ਗਿਆ ਵੀ ਛਤਰੀਆਂ ਬਣਾਉਣ, ਤੁਹਾਨੂੰ ਪਤਾ ਹੀ ਹੋਣਾ ਬੰਟੀ, ਠੀਕ ਹੈ। ਤੂੰ ਮੈਂ ਨੰਬਰ ਵੀ 'ਚ ਦੇ ਦਿੰਦਾ, ਆਹ ਵੀਡੀਓ 'ਚ ਨੰਬਰ ਦੇ ਦੇਣਾ ਤੁਹਾਨੂੰ, ਨੰਬਰ ਲਾ ਲਿਓ, ਠੀਕ ਹੈ। ਛਤਰੀਆਂ ਲੈਣੀਆਂ ਹੋਣਗੀਆਂ ਜਾਂ ਪਿੰਜਰੇ, ਇਹ ਮਿਲ ਜਾਣਗੇ ਉਹ ਤੋਂ ਬਈ, ਠੀਕ ਹੈ। ਤੇ ਬਾਕੀ ਮਰਜ਼ੀ ਤੁਹਾਡੀ, ਲੈ ਲੈਣੀ ਹੋ ਲੈ ਲਿਓ, ਠੀਕ ਹੈ। ਮੈਂ ਨੰਬਰ ਲਾ ਦਿੰਦਾ ਇੱਕ ਵਾਰ ਬਸ। ਤੇ ਹਾਂ ਸੱਚ, ਖੁੱਡਾ ਆਪਣਾ ਜਮਾਂ ਸਹੀ ਤੀ, ਜਮੀ ਲਿਪਿਆ ਲੁਪਿਆ ਦੇਖੋ, ਬਸ ਉੱਧਰੋਂ ਨਹੀਂ ਲਿਪਿਆ ਤਾਂ ਕਰਕੇ ਬਸ ਊਈਂ ਜੇ ਵੀ ਉੱਧਰੋਂ ਤਾਂ ਠੀਕ ਆ ਜਮਾਂ, ਉੱਧਰੋਂ ਤਾਂ ਠੀਕ ਲੱਗਿਆ ਮੈਨੂੰ ਉਹ ਸਾਈਡ ਜੀ ਤੋਂ, ਠੀਕ ਹੈ। ਸਾਰਾ ਸਹੀ ਤੀ। ਆ ਥੱਲੋਂ ਬਸ ਉਹ ਰਹਿ ਗਿਆ ਇੱਕ ਮੋਗਰਾ ਜਾਂ ਉਹ 'ਚ ਮਿੱਟੀ ਕੋਈ ਨਾ ਹੈਗੀ ਆ। ਤੇ ਥੱਲੋਂ ਦੇਖੋ ਬਈ, ਆਹ ਸਾਰਾ ਕਰਤਾ ਕਲੀਅਰ, ਸੁੱਕ ਗਿਆ ਜਮੀ, ਹੁਣ ਨਾ ਚੂਈ ਆਵੇ, ਕੁਛ ਨਹੀਂ ਆਉਂਦੀ। ਦੇਖੋ ਇੱਧਰ ਦੀ ਖੁੱਡਾਂ ਸਾਰੀਆਂ ਉਹ ਹੋ ਗਈਆਂ, ਕਲੀਅਰ ਹੋ ਗਈਆਂ, ਠੀਕ ਹੈ।
ਆਹ ਦੇਖੋ ਵਿਚਾਰੀ ਕਹੀਂ ਬੈਠੀ ਰਹਿੰਦੀ ਸੁਸਤ। ਇਹ ਤੋਂ ਬੱਚੇ ਕਢਾਉਣੇ ਨੇ ਬਈ ਅਗਲੀ ਵਾਰ, ਠੀਕ ਹੈ। ਇਹ ਤੋਂ ਬੱਚੇ ਕਢਾਉਣੇ ਨੇ, ਟੰਡ ਤੋਂ ਬੱਚੇ ਕਢਾਉਣੇ ਨੇ, ਤੇ ਉਹ ਜਿਹੜੀ ਮਗਰ ਬੈਠੀ ਹੈ ਕਿਹੜੀ ਆ ਉਹ ਚਿੱਟੀਆਂ ਵਾਲੀ ਪੁਰਾਣੀ, ਠੀਕ ਆ। ਆਹ ਕਬੂਤਰੀ ਆਪਣੇ ਉਡਾ ਕੇ ਦੇਖਣੀ ਆ ਅਗਲੀ ਵਾਰ, ਠੀਕ ਹੈ। ਜੇ ਆਪਾਂ ਤੋਂ ਨਹੀਂ ਵੀ ਉਡਾਈ, ਇਹ ਕਬੂਤਰੀ ਬੰਟੀ ਲਈ ਜਾਊਗੀ, ਠੀਕ ਹੈ। ਉਹ ਛੱਡਣਗੇ ਫਿਰ ਬਾਜੀ ਬੂਜੀ ਹਨਾ ਬਈ। ਐਤਕੀ ਤਾਂ ਉਹਨਾਂ ਦਾ ਵੀ ਸੀਜ਼ਨ ਜਿਹਾ ਖਰਾਬ ਹੀ ਵਗ ਗਿਆ, ਬਾਜੀ ਬੂਜੀ ਕੋਈ ਨਹੀਂ ਛੱਡੀ। ਚਲੋ ਖੁੱਡੀ 'ਚ ਬੈਠਾ ਮੈਂ ਇੰਨੇ ਚਿਰ ਦਾ। ਤੇ ਅੱਜ ਕੋਈ ਦੇਖਦੇ ਆ ਨਵੀਂ ਕੋਈ ਤਾਜੀ ਨਵੀਂ ਤਾਜੀ ਵੀਡੀਓ ਬਈ, ਜਿਹੜੀ ਬਣਦੀ ਹੋਵੇ ਘੈਂਟ ਜੀ, ਫੇਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਇੱਕ ਵਾਰ ਦਾਣੇ ਪਾ ਦਈਏ ਇਹਨਾਂ ਨੂੰ। ਲਓ ਜੀ ਬਾਬੇ, ਦਾਣੇ ਬਈ ਉਹਦੇ ਵਾਲੇ ਭਿਉਂਏ ਹੋਏ ਇਹ ਚ ਪਾਤੇ ਸੀਗੇ, ਠੀਕ ਹੈ। ਆਪਾਂ ਤੌੜੀ 'ਚ ਹੀ ਰੱਖ ਦਿੰਦੇ ਆ ਦਾਣੇ ਤਾਂ, ਤੌੜੀ 'ਚ ਪਤਾ ਨਹੀਂ ਇੰਜ ਰੱਖਣ ਲੱਗ ਗਏ। ਠੀਕ ਆ ਬਾਬੇ ਜੀ, ਚੱਲੀਏ ਲੈ ਕੇ। ਹੁਣ ਤਾਂ ਥੋੜ੍ਹੇ ਜਿਹੇ ਦਾਣੇ ਪਾਉਂਦੇ ਆ। ਤੇ ਹਾਂ ਸੱਚ, ਕੁੱਤੀ ਰਹਿ ਦੀ, ਕੁੱਤੀ ਇੱਕ ਹੈਗੀ ਆ ਉਹਨਾਂ ਲਵੇ। ਉਹ ਮੈਨੂੰ ਐ ਨਸਲ ਨੁਸਲ ਜਿਹਾ ਪਤਾ ਨਹੀਂ ਹੈਗਾ ਕੁੱਤੀਆਂ ਦਾ ਮੈਨੂੰ, ਕੁੱਤਿਆਂ ਦਾ ਮਤਲਬ ਘੱਟ ਵੱਧ ਜਿਹਾ ਹਿਸਾਬ ਆ ਵੀ ਕਿਹੜੀ ਨਸਲ ਆ ਉਹ ਯਾਰ। ਗੱਦੀ ਉਹ ਨਹੀਂ ਹੁੰਦੀ ਹੈਗੀ ਜਿਹਦੇ ਬਾਹਲੇ ਬੋਰ ਜਿਹੇ ਹੁੰਦੇ ਨੇ। ਤੁਸੀਂ ਦੱਸ ਦਿਓ ਬਈ ਜੇ ਕਿਸੇ ਨੂੰ ਪਤਾ ਹੋਊਗਾ ਕੁੱਤੀ ਦਾ, ਠੀਕ ਆ, ਕਮੈਂਟ ਦੇ ਵਿੱਚ ਵੀ ਆਹ ਕੁੱਤੀ ਹੋਣੀ ਬਈ। ਉਹ ਵਾਲ ਜੇ ਬਾਹਲੇ ਹੁੰਦੇ ਨੇਗੇ, ਹੈਗੀ ਨਿੱਕੀ ਜਿਹੀ ਆ ਉਹ, ਮਤਲਬ ਵੀ ਜਿਵੇਂ ਐਡੀ ਕਾ ਐਡੀ ਕੁੱਤੀ ਆ ਉਹ। ਬਾਕੀ ਜਿੱਦੇ ਲਿਆਂਦੀ ਉਹਦੇ ਤੁਹਾਨੂੰ ਦਿਖਾ ਦਾਂਗੇ। ਉਹ ਲਿਆਂਦੀ ਤਾਂ ਕਾਹਦੀ, ਆਪਣੇ ਆਹ ਗਵਾਂਢੀਆਂ ਦੀ ਆ, ਉਹ ਸਾਹਮਣੇ ਵਾਲਾ ਘਰ ਉਹ ਲੱਗ ਰਿਹਾ ਝੰਡੀ, ਖੜ ਜਾਓ ਦਿਖਾਵਾਂ। ਉਹ ਲੱਗ ਰਿਹਾ ਝੰਡੀ ਬਾਬੇ ਜੀ, ਠੀਕ ਆ, ਉਹ ਘਰ ਆ। ਤੇ ਆ ਗਏ ਉੱਤਰ ਕੇ ਦਾਣੇ ਤੇ, ਠੀਕ ਆ। ਕੋਈ ਨਾ ਲੱਭਦੇ ਆ ਕੋਈ ਹਨਾ ਵੀਡੀਓ ਬਣਾਉਣ ਵਾਸਤੇ। ਐਨੇ ਗੋਲਾ ਦੇਖ ਲਓ, ਹੁਣ ਤਾਂ ਜੂਮ ਵੀ ਤਗੜਾ ਵੱਜਦਾ ਦੇਖੋ, ਠੀਕ ਆ। ਫਿਰ ਕਰ ਦਿੰਦੇ ਨੇ ਤੁਹਾਨੂੰ ਅਪਡੇਟ। ਹਾਂਜੀ ਬਾਬੇ ਬਈ, ਕੰਟੈਂਟ ਤਾਂ ਆਪਾਂ ਨੂੰ ਲੱਭਿਆ ਨਹੀਂ ਕੋਈ, ਹਾਂਜੀ ਬਾਬਾ, ਜਿਵੇਂ ਤੁਹਾਨੂੰ ਦੱਸਿਆ ਕੰਟੈਂਟ ਆਪਾਂ ਨੂੰ ਲੱਭਿਆ ਨੀ ਗਾ, ਤੇ ਬਸ ਆਪਦਾ ਆਪਾਂ ਐਂ ਕਰ ਦਿੰਦੇ ਵੀਡੀਓ ਦੇ ਵਿੱਚ। ਆਹ ਮੈਂ ਇੱਕ ਵੀਡੀਓ ਹੋਰ ਐਡ ਕਰਦਾ ਵਿੱਚ ਇਹਦੇ ਵਿੱਚ, ਠੀਕ ਆ। ਪਹਿਲਾਂ ਕੀ ਕਰਨਾ ਤੀ ਪਤਾ ਨਹੀਂ, ਕਲਿੱਪ, ਹਾਂ ਕਲਿੱਪ ਐਡ ਕਰਨੀ ਹੋਊਗੀ ਹਨਾ, ਉਹ ਕਰਕੇ ਇਹ ਹੁਣ ਨਾ। ਹਾਂ, ਪਹਿਲਾਂ ਮੈਂ ਉਹ ਵੀਡੀਓ ਉਹ ਕਰੂੰਗਾ ਨੰਬਰ ਵਾਲੀ, ਜਿਹਤੇ ਨੰਬਰ ਹੈਗਾ। ਹੁਣ ਮੈਂ ਉਹ ਵੀਡੀਓ ਕਰਦਾ ਵੀ ਜਿਹੜੀਆਂ ਛਤਰੀਆਂ ਅੱਜ ਬਣਾਈਆਂ ਨੇ, ਠੀਕ ਆ। ਇੰਸਟਾਗ੍ਰਾਮ 'ਤੇ ਰੀਲਾਂ ਦੇਖੋ, ਇੰਸਟਾਗ੍ਰਾਮ 'ਤੇ ਪਾ ਰਹੇ ਨੇ ਹਨਾ ਟੈਗ ਕਰਕੇ ਆਪਾਂ ਨੂੰ, ਉੱਥੇ ਦੇਖ ਲਓ ਜਾ ਕੇ। ਇੰਸਟਾਗ੍ਰਾਮ 'ਤੇ ਘੱਟ ਜੁੜੇ ਹੋਏ ਨੇ, ਬਸ ਦਸ ਦਸ ਕੁ ਜਣੇ ਜੁੜੇ ਹੋਏ ਨੇ ਸ਼ਾਇਦ, ਦਸ ਕੁ ਵੀ ਨਹੀਂ, ਪੰਜ ਕੁ ਜੁੜੇ ਹੋਏ ਨੇ ਇੰਸਟਾਗ੍ਰਾਮ 'ਤੇ। ਇੰਸਟਾਗ੍ਰਾਮ 'ਤੇ ਜੁੜੋ ਵੀ ਵੱਧ ਤੋਂ ਵੱਧ ਹਨਾ ਬਈ। ਬਸ ਆਪਾਂ ਤਾਂ ਇਹੀ ਕਹਿਣਾ ਹੁੰਦੇ ਆ ਵੀ ਇੰਸਟਾਗ੍ਰਾਮ 'ਤੇ ਵੱਧ ਵੱਧ ਡਿਟੇਲ ਮਿਲਦੀ ਆ, ਠੀਕ ਆ। ਦਾਣੇ ਤਾਂ ਖਾ ਲਏ ਥੋੜ੍ਹੇ ਛੱਡ ਤੇ, ਚੱਲ ਕੋਈ ਨਾ, ਇਹ ਆਥਣੇ ਖਾ ਲੈਣਗੇ। ਆਪਾਂ ਨੇ ਕਿਹੜਾ ਉਹ ਕਰਨੇ ਨੇ, ਡਾਉਣੇ ਡੂਣੇ ਵੀ ਨੇ।
ਸਾਡਾ ਵੀ ਹਜੇ ਨਹੀਂ।
ਠੀਕ ਹੈ, ਤੇ ਬਸ ਹਨਾ ਉਹਨੂੰ ਲਾ ਲਿਓ ਵੀ ਫੋਨ ਨੰਬਰ ਜੇ ਕਿਸੇ ਨੇ ਲੈਣੀ ਹੋਣ ਛਤਰੀਆਂ। ਪਿੰਡ ਹੈਗਾ ਆਹ ਛਾਜਲੀ ਸੁਨਾਮ, ਸੁਨਾਮ ਛਾਜਲੀ, ਸੰਗਰੂਰ ਜ਼ਿਲ੍ਹੇ 'ਚੋਂ ਆ, ਛਾਜਲੀ ਪਿੰਡ ਹੈਗਾ, ਠੀਕ ਹੈ। ਉੱਥੇ ਲੋਕੇਸ਼ਨ ਪਤਾ ਲੱਗ ਜੂਗੀ, ਅਗਲੇ ਨਾਲ ਗੱਲ ਕਰੋਗੇ ਹੈ ਨਾ ਵੀ ਪਤਾ ਲੱਗ ਜੂ ਤੁਹਾਨੂੰ ਸਾਰਾ ਘਰ। ਉੱਥੋਂ ਛਤਰੀਆਂ ਲੈ ਜਾਓ ਆਪਦੀਆਂ ਬਣਾਏ। ਹੁਣ ਮੈਂ ਜਾ ਕੇ ਆਇਆ ਸੀਗਾ, ਉਹਨਾਂ ਦੀ ਵੀਡੀਓ ਬਣਾ ਕੇ ਆਇਆ ਹਨਾ, ਰੀਲ ਪਾਇਆ, ਅੱਜ ਵੀ ਰੀਲ ਪਾਈ ਆ ਇੰਸਟਾਗ੍ਰਾਮ 'ਤੇ, ਦੇਖੋ ਜਾ ਕੇ, ਨੰਬਰ ਵੀ ਦਿੱਤਾ ਹੋਇਆ ਉਹ ਇੰਸਟਾਗ੍ਰਾਮ 'ਤੇ, ਲਾ ਲਓ ਫੋਨ ਬਈ, ਠੀਕ ਹੈ। ਚੱਲ ਅੱਜ ਤਾਂ ਇੰਨੀ ਹੈ, ਚੱਲ ਥੰਬਨੇਲ ਆਪ ਲਾਵਾਂਗੇ ਛਤਰੀਆਂ ਦਾ ਵੀ, ਜੇ ਕਿਸੇ ਨੂੰ ਛਤਰੀਆਂ ਲੈਣੀ ਹੋਣਾ ਨੰਬਰ 'ਤੇ ਲਾ ਲਓ ਵੀ, ਕੰਟੈਕਟ ਕਰ ਲਓ ਹਨਾ। ਬਸ ਆਪਣਾ ਤਾਂ ਇਹੀ ਫਰਜ਼ ਬਣਦਾ ਸੀ, ਉਹਨਾਂ ਨੇ ਉਹਨਾਂ ਨੇ ਮੈਨੂੰ ਸੁਨੇਹਾ ਲਾਤਾ ਵੀ ਐਂ ਕਰਕੇ ਵੀ ਛਤਰੀਆਂ ਦਾ ਔਡਰ ਕਰ ਦੇ, ਆਪਾਂ ਨੇ ਸੋਨੂੰ ਲਾਤਾ ਔਡਰ ਵੀ ਕਰਿਓ ਬਈ, ਜਿਹਨੇ ਹਨਾ ਗੌਰ ਕਰਨੀ ਆ, ਲੈਣੀਆਂ ਹੋਣੀਆਂ ਲੈ ਲਿਓ। ਚਲੋ ਹਨਾ, ਬਾਹਲੀਆਂ ਜਾਵਲੀਆਂ ਨਹੀਂ ਮਾਰਦੇ, ਕੰਟੈਂਟ ਤਾਂ ਆਪਣੇ ਲਵੇ ਰਿਹਾ ਨਹੀਂ, ਕਰ ਦਿੰਦੇ ਆ ਵਲੋਗ ਐਂਡਿੰਗ। ਚਲੋ ਆਪ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਨਾਲ ਅੱਪ ਕਰ ਦਿੰਦੇ ਆ ਆਪਾਂ ਤਾਂ ਆਪੇ ਕਹਿ ਦਿੰਦੇ ਆ। ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਬਾਏ ਬਾਏ। ਮੌਸਮ ਦੇਖੋ ਅੱਜ ਕਿੰਨਾ ਹੋਆਗਾ ਠੰਡਾ ਜਿਹਾ, ਗੇਮ ਲਾਉਣ 'ਚ ਵੀ ਨਜ਼ਾਰਾ ਹੀ ਆਊਗਾ। ਮਤਲਬ ਅਸੀਂ ਖੇਡਦੇ ਹੁੰਦੇ ਇੱਕ ਉੱਧਰ ਖੇਡਦੇ ਹੁੰਦੇ ਬੈਟ ਬਾਲ, ਉਹ ਗੇਮ ਕਹਿਣਾ। ਚਲੋ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਬਾਏ ਬਾਏ।